ਰਾਸ਼ਟਰੀ ਸੁਰੱਖਿਆ ਦੀ ਇੱਕ ਵੱਡੀ ਉਲੰਘਣਾ ਵਿੱਚ ਰਾਜਸਥਾਨ ਪੁਲਿਸ ਨੇ ਰਾਜ ਸਰਕਾਰ ਦੇ ਕਰਮਚਾਰੀ ਸ਼ਕੂਰ ਖਾਨ ਮੰਗਲੀਅਰ ਨੂੰ ਪਾਕਿਸਤਾਨ ਦੀ ISI ਲਈ ਜਾਸੂਸੀ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਉਸ ਦੀ ਹਿਰਾਸਤ ਪੰਜਾਬ ਅਤੇ ਹਰਿਆਣਾ ਵਿੱਚ ਪਾਕਿਸਤਾਨ ਲਈ ਜਾਸੂਸੀ ਦੇ ਸਬੰਧ ਵਿੱਚ ਹੋਈਆਂ ਗ੍ਰਿਫਤਾਰੀਆਂ ਦੀ ਲੜੀ ਤੋਂ ਬਾਅਦ ਹੋਈ ਹੈ। ਉਹ ਸਿਰਫ ਕੋਈ ਸਟਾਫ ਮੈਂਬਰ ਨਹੀਂ ਸੀ, ਉਹ ਪਿਛਲੀ ਰਾਜਸਥਾਨ ਸਰਕਾਰ ਵਿੱਚ ਇੱਕ ਸੀਨੀਅਰ ਕਾਂਗਰਸ ਕੈਬਨਿਟ ਮੰਤਰੀ ਦਾ ਨਿੱਜੀ ਸਹਾਇਕ ਸੀ। ਉਸ ਨੂੰ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨਾਲ ਵੀ ਦੇਖਿਆ ਗਿਆ ਸੀ। ਮੰਗਲੀਅਰ, ਜਿਸ ਨੂੰ ਜੈਸਲਮੇਰ ਵਿੱਚ ਉਸ ਦੇ ਦਫ਼ਤਰ ਤੋਂ ਚੁੱਕਿਆ ਗਿਆ ਸੀ, ਉਸ ਦੇ ਫੋਨ ਵਿੱਚ ਕਈ ਪਾਕਿਸਤਾਨੀ ਨੰਬਰ ਮਿਲੇ ਹਨ। ਪਾਕਿਸਤਾਨ ਸਰਹੱਦ ਦੇ ਨੇੜੇ ਬੜੌਦਾ ਪਿੰਡ ਦੇ ਮੰਗਲੀਆਂ ਦੀ ਢਾਣੀ ਦਾ ਰਹਿਣ ਵਾਲਾ ਮੰਗਲੀਅਰ ਕਈ ਹਫ਼ਤਿਆਂ ਤੋਂ ਨਿਗਰਾਨੀ ਹੇਠ ਸੀ। ਜਾਂਚਕਰਤਾਵਾਂ ਨੂੰ ਉਸ ਦੇ ਮੋਬਾਈਲ ਡਿਵਾਈਸ ਵਿੱਚ ਕਈ ਪਾਕਿਸਤਾਨੀ ਫੋਨ ਨੰਬਰ ਮਿਲੇ ਹਨ ਅਤੇ ਰਿਪੋਰਟ ਦਿੱਤੀ ਹੈ ਕਿ ਉਹ ਭਰੋਸੇਯੋਗ ਸਪਸ਼ਟੀਕਰਨ ਨਹੀਂ ਦੇ ਸਕਿਆ। ਉਸਨੇ ਹਾਲ ਹੀ ਦੇ ਸਾਲਾਂ ਵਿੱਚ ਘੱਟੋ-ਘੱਟ 7 ਵਾਰ ਪਾਕਿਸਤਾਨ ਦੀ ਯਾਤਰਾ ਕਰਨ ਦੀ ਵੀ ਗੱਲ ਸਵੀਕਾਰ ਕੀਤੀ ਹੈ, ਜਿਸ ਨਾਲ ਹੋਰ ਚਿੰਤਾਵਾਂ ਵੱਧ ਗਈਆਂ ਹਨ। ਮਿਟਾਈਆਂ ਗਈਆਂ ਫਾਈਲਾਂ ਅਤੇ ਸ਼ੱਕੀ ਬੈਂਕ ਖਾਤੇ। ਬਟਾਲਾ ਹਾਊਸ ਦੀ ਹਮਦਰਦੀ ਤੋਂ ਲੈ ਕੇ ਸਰਜੀਕਲ ਸਟ੍ਰਾਈਕ ਤੇ ਸ਼ੱਕ ਕਰਨ ਵਿੱਚ ਤੇ ਫੌਜ ਵਿਰੋਧੀ ਬਿਆਨਬਾਜ਼ੀ ਤੋਂ ਲੈ ਕੇ ਹੁਣ ISI ਨਾਲ ਜੁੜੇ ਕਾਰਕੁਨਾਂ ਨੂੰ ਨਿਯੁਕਤ ਕਰਨ ਵਿੱਚ ਕਾਂਗਰਸ ਹਮੇਸ਼ਾ ਗੱਦਾਰਾਂ ਤੇ ਅੱਤਵਾਦੀ ਹਮਦਰਦਾਂ ਨਾਲ ਕਿਉਂ ਉਲਝੀ ਪਈ ਹੋਈ ਹੈ, ਇਹ ਇੱਕ ਸੋਚਣ ਵਾਲੀ ਗੱਲ ਹੈ।